ਇਸਪੋਇਲ ਕਰ ਦਿੱਤਾ। ਅੱਜ ਜਿਹੜਾ ਇਹ ਸਪੈਸ਼ਲ ਸੈਸ਼ਨ ਇਹਨਾਂ ਨੇ ਮਾਨ ਸਾਹਿਬ ਦੀ ਸਰਕਾਰ ਨੇ ਕੌਨਕ ਕੀਤਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਰਿਮਾਈਂਡ ਕਰਨਾ ਚਾਹਨਾ ਕਿ ਵਿਧਾਨ ਸਭਾ ਜਿਹੜੀ ਹੈ ਇਹ ਹਾਊਸ ਆਫ ਡੈਮੋਕ੍ਰੇਸੀ ਹੈ। ਜੇ ਲੋਕਾਂ ਦੀਆਂ ਜਿੰਨੀਆਂ ਆकांक्षाਵਾਂ ਹੁੰਦੀਆਂ ਨੇ, ਲੋਕਾਂ ਦੀਆਂ ਜਿੰਨੀਆਂ ਪ੍ਰੋਬਲਮਸ ਹੈ ਉਹਨਾਂ ਨੂੰ ਹਾਊਸ ਦੇ ਵਿੱਚੋਂ ਉਹਨਾਂ ਦਾ ਹੱਲ ਲੱਭਣ ਵਾਸਤੇ ਇਬਦਾਨ ਸਾਬਾ ਇਹ ਡੈਮੋਕ੍ਰੇਸੀ ਦਾ ਟੈਂਪਲ ਇਹ ਲੁਕਿਆ ਹੈ ਅੱਜ ਹਰ ਵਰਗ ਪੰਜਾਬ ਦੇ ਵਿੱਚ ਕੋਈ ਵੀ ਤੁਸੀਂ ਬਾਈ ਸਰਕਾਰੀ ਬਜ਼ੁਰਗਾਂ ਦੀ ਗੱਲ ਕਰੋ ਆਮੇ ਪੈਨਸ਼ਨਰਸ ਦੀ ਗੱਲ ਕਰੋ ਆਮੇ ਅੱਜ ਕਿਸਾਨਾਂ ਦੀ ਗੱਲ ਕਰੀਏ ਜਿਹੜੇ ਹੜ੍ਹਾਂ ਨਾਲ ਪੀੜਤ ਨੇ ਖੇਤ ਮਜ਼ਦੂਰ ਦੀ ਕਰੀਏ ਆਮੇ ਕਿਸੇ ਫੈਕਟਰੀ ਵਾਲੇ ਇੰਡਸਟਰੀਸ ਦੀ ਕਰੀਏ ਦੁਕਾਨਦਾਰ ਦੀ ਕਰੀਏ ਹਰ ਬੰਦਾ ਕੰਪਲੀਟਲੀ ਡੁੱਬਿਆ ਆ ਜਿਹੜਾ ਹੁਣ ਅੱਜ ਇਹਦੇ ਤੇ ਡਿਸਕਸ਼ਨ ਹੋਣੀ ਜਿਹੜੀ ਪੰਜਾਬ ਦੇ ਵਿੱਚ ਫਲੱਡਸ ਆਏ ਇਹ ਸਾਡਾ ਮੰਨ ਹੈ ਮੇਰਾ ਵੀ ਮੰਨ ਹੈ ਮੇਰੀ ਪਾਰਟੀ ਦਾ ਮੰਨ ਹੈ ਤੇ ਪੰਜਾਬ ਦੇ ਲੋਕਾਂ ਦਾ ਹੀ ਮੰਨ ਹੈ ਕਿ ਨੈਚੁਰਲ ਕੈਲੇਮਿਟੀ ਕੁਝ ਹੱਦ ਤੱਕ 80% ਦੀ ਮੈਨ ਮੇ ਜਦੋਂ ਸਰਕਾਰ ਨੂੰ ਜਾ ਕੇ ਰਹਿਣਾ ਚਾਹੀਦਾ ਸੀ ਸੁੱਤੇ ਦੇ ਚੀਫ ਮਿਨਿਸਟਰ ਸਾਹਿਬ ਨੇ ਫਲੱਡ ਦੇ ਉੱਤੇ ਜਿਹੜੀ ਮੀਟਿੰਗ ਕੀਤੀ ਇਹ 6 ਜੂਨ ਨੂੰ ਕੀਤੀ ਤੇ ਜਬ ਇਹ ਚੂਨ ਨੂੰ ਇੱਥੇ ਬਰਸਾਤਾਂ ਸ਼ੁਰੂ ਹੋ ਜਿਹੜਾ ਹਿੰਦੁਸਤਾਨ ਦਾ ਮੈਟਰੋਲੋਜੀਕਲ ਆਫਿਸ ਹੈ ਇੱਥੇ ਤਿੰਨ ਦਫ਼ਤਰ ਵੱਡੇ ਫਲੱਡ ਜਨਾ ਹੌਲਕ ਰੱਖਦੇ ਨੇ ਇੱਕ ਇੱਕ ਹੁੰਦਾ ਹੈ ਮੈਟਰੋਲੋਜੀਕਲ ਆਫਿਸ ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ ਚ ਕਿੰਨੀ ਬਰਸਾਤ ਆਉਣੀ ਉਹਨਾਂ ਨੇ ਮਈ ਦੇ ਮਹੀਨੇ ਵਿੱਚ ਹੀ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤ ਕੀ ਬੜੀ ਐਕਸੈਸਿਵ ਬਰਸਾਤ ਜਿਹੜੀ ਹੈ ਜੂਨ ਜੁਲਾਈ ਤੱਕ ਬਾਅਦ ਚੱਲੇ ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵੋਕਸ ਕਮਿਸ਼ਨ ਵਾਟਰ ਕਮਿਸ਼ਨ ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਮਹਿਕਮਾ ਹੁੰਦਾ ਹੁਣ ਸੈਂਟਰ ਦੇ ਇਰੀਗੇਸ਼ਨ ਮਹਿਕਮੇ ਨੂੰ ਉਹ ਸੈਂਟਰਲ ਵਾਟਰ ਕਮਿਸ਼ਨ ਬਣ ਗਿਆ ਉਹਨਾਂ ਦਾ ਕੰਟਰੋਲ ਹੈ ਡੈਮਾਂ ਦੇ ਉੱਤੇ ਜਿਸਾ ਪਾਖੜਾ ਹੈ ਪਿਆਸ ਦਾ ਕੰਟਰੋਲ ਉਹਨਾਂ ਕੋਲ ਹੈ ਫਿਰ ਤੀਸਰਾ ਹੈ ਸਾਡੇ ਸੂਬੇ ਦੀ ਸਰਕਾਰ ਜੇ ਟਾਈਮ 'ਤੇ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ ਵਿਆਸੀ ਦਾ ਪ੍ਰਬੰਧ ਵੀ ਇਹਨਾਂ ਕੋਲ ਹੈ ਹੁਣ ਇਹ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ 2010 ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ ਜਿਹੜਾ ਨੈਚੁਰਲ ਕਲੈਮਟੀ ਲਈ ਵਾਸਤੇ ਇਸਤੇਮਾਲ ਕੀਤਾ ਜਾਂਦਾ ਹਰ ਸਾਲ ਉਹਦੇ ਪੈਸੇ ਆਉਂਦੇ ਨੇ ਉਹ 75 25 ਦੀ ਰੇਸ਼ਿਓ ਵਿੱਚ ਵੰਡੇ ਜਾਂਦੇ 75% ਸੈਂਟਰ ਪੈਸੇ ਘੱਲਦਾ 25% ਸੂਬੇ ਨੇ 받ਦਾ ਤੇ 31 ਮਾਰਚ 2023 ਜਦੋਂ ਇਹ ਸਰਕਾਰ ਨੂੰ 1 ਸਾਲ ਤੋਂ ਵੱਧ ਹੋ ਚੁੱਕਿਆ ਸੀ ਮਾਨ ਸਾਹਿਬ ਦੀ ਸਰਕਾਰ ਇਹਨਾਂ ਕੋ 941 ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ ਪੰਜਾਬ ਦਾ ਅੱਜ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਹਾਡਾ 25% ਉਹ ਤੁਸੀਂ ਪਾਇਆ ਕਿ ਜਿਹੜੇ 25% ਐਡ ਆਨ ਕਰ ਲੋ ਤੇ ਫਿਰ ਉਹ 11-12 ਹਜ਼ਾਰ ਕਰੋੜ ਹੀ ਬਣੇ ਪ੍ਰਾਈਮ ਮਿੰਿਸਟਰ ਕੋ ਉਮੀਦ ਰੱਖੀ ਪ੍ਰਾਈਮ ਮਿੰਿਸਟਰ ਵੀ ਉਮੀਦ ਤੇ ਪੂਰੇ ਨੂੰ 1600 ਕਰੋੜ ਦਿੱਤਾ 20000 ਕਰੋੜ ਦਾ ਘਾਟਾ ਬਕਾਇਆ ਸੀ ਸੌਰੀ ਨੁਕਸਾਨ ਬਕਾਇਆ ਵੀਜ਼ ਹਰਚੋਂ ਸੋਨਾ ਸਾ ਕਰੋੜ ਦਾ ਮਤਲਬ ਹੋਇਆ 8% ਪ੍ਰਾਇਮਿਸਟ ਦੇ ਕੇ। ਹੁਣ ਤੁਸੀਂ ਵੇਖੋ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ। ਮੋਦੀ ਸਾਹਿਬ ਨੇ ਤੇ ਮਾਨ ਸਾਹਿਬ। ਮੋਦੀ ਸਾਹਿਬ ਕਹਿੰਦੇ 12000 ਕਰੋੜ ਰੁਪਇਆ ਇਹ ਕਹਿੰਦੇ ਬਿਲਕੁਲ 1500 ਕਰੋੜ ਆਇਆ। ਹੁਣ ਮੈਂ ਇੱਥੇ ਉੱਥੇ ਚੱਲੋ ਅੰਦਰ حساب ਕਰਾਂਗੇ ਡਿਟੇਲਡ ਗੱਲ ਕਰਾਂਗੇ ਮੇਰਾ ਇਹ ਮੰਨਣਾ ਹੈ ਕਿ ਮਾਨ ਸਾਹਿਬ ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਪਰਸਨਲੀ ਜ਼ਿੰਮੇਵਾਰ ਜੇ ਚੰਗੀ ਤਰ੍ਹਾਂ ਡੈਮਸ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ ਹੈ ਜੇ ਆਇਸਾ-ਇਸਾ ਕਰਕੇ ਥੋੜਾ-ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਨ ਇੱਕੋ ਦਮ ਫਲੈਸ਼ ਫਲੱਡਸ ਜਿਹੜੇ ਆਏ ਨੇ ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਉਹਦੇ ਨਾਲ ਹੀ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੈ ਅਤੇ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਤੇ ਤਰਨਤਾਰਨ ਦੀ ਬੈਠੀ ਤੋਂ ਹੁਣ ਮੈਂ ਸਪੈਸ਼ਲ ਸੈਸ਼ਨ ਵਾ ਲਾਣਾ ਚਾਹਣਾ ਪਹਿਲਾ ਸਪੈਸ਼ਲ ਸੈਸ਼ਨ 1 ਅਪ੍ਰੈਲ 2022 ਵਿੱਚ ਕਰਾਇਆ ਗਿਆ ਉਹਦੇ ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਮੈਂ ਅੱਜ ਮਾਨ ਸਾਹਿਬ ਨੂੰ ਪੁੱਛਣਾ ਚਾਹਾਂਗਾ ਮਾਨ ਸਾਹਿਬ ਤੁਸੀਂ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਕਿਸ ਤਮ ਬੋਲਗਨ ਮਿਠਾਈ ਜੀ ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਊਟਕਮ ਕੀ ਹੋਇਆ ਜਿੰਨੇ ਤੋਂ ਇਹ ਸਪੈਸ਼ਲ ਸੈਸ਼ਨ ਬੁਲਾਏ ਨੇ ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ ਉਸ ਤੋਂ ਅਗਲਾ ਸੈਸ਼ਨ ਫਿਰ 3 ਅਕਤੂਬਰ 2022 ਦੇ ਵਿੱਚ ਬੁਲਾਇਆ ਗਿਆ ਉਹ ਆਪਰੇਸ਼ਨ ਲੋਟਸ ਹੁੰਦੇ ਸੀ ਕਿ ਭਾਜਪਾ ਦੀ ਸਰਕਾਰ ਆਪਾਦਮੀ ਦਾ ਕਹਿਣਾ ਸੀ ਕਿ ਸਾਡੇ ਐਮਐਲਏ ਨੂੰ ਮੰਤਰੀਆਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰੀ ਪੈਸੇ ਆਫਰ ਕਰ ਰਹੀ ਹੈ ਲੀਗ ਤੇ ਬੰਦੇ ਮਿਲੇ ਨੇ ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਵਿਜੀਲੈਂਸ ਤੇ ਕੋਲ ਜਾ ਕੇ ਆਪਣੀ ਐਫਆਈਆਰ ਵੀ ਦਰਜ ਕਰਾਈ ਇਹਨਾਂ ਦੇ ਮੰਤਰੀ ਵੀ ਸਾਰੇ ਜਾਣੇ ਗਏ ਅੱਜ ਤੁਸੀਂ ਵੇਖੋ ਐਂਡ ਰਿਜ਼ਲਟ ਮਹਿਮਾਨ ਸਾਹਿਬ ਨੂੰ ਕਹੂੰਗਾ ਪੰਜਾਬ ਦੇ ਲੋਕ ਪੁੱਛਣਾ ਚਾਣਗੇ ਕਿਉਂਕਿ ਹਰ ਸੈਕਸ਼ਨ ਤੇ ਕਰੋੜ ਰੁਪਇਆ ਰੋਜ਼ ਲੱਗਦਾ ਤੇ 4 ਦਿਨ ਦਾ ਸੈਸ਼ਨ ਹੈ 4 ਕਰੋੜ ਤੇ 2 ਦਾ ਤੇ 2 ਕਰੋੜ ਆਪਰੇਸ਼ਨ ਲੋਟਸ ਦਾ ਐਂਡ ਰਿਜ਼ਲਟ ਜ਼ੀਰੋ ਹੈ ਕੋਜ ਨੇ ਦੱਸਿਆ ਹੋਇਆ ਕਿ ਜਿਨੇ ਐਫ ਆਈ ਆਰ ਲੋਜ ਕਰਾਈ ਸੀ ਸੀਤੇ ਲੰਗਰਾਲ ਜੀ ਉਹ ਭੱਜ-ਭੱਜ ਚਲੇ ਗਏ ਹੁਣ ਤੁਸੀਂ ਵੇਖੋ ਜਿਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ ਉਸ ਪਾਰਟੀ ਚਲੇ ਗਿਆ ਉਥੇ ਵੀ ਕੰਮ ਮੁੱਕ ਗਿਆ ਫਿਰ ਤੀਜਾ ਸੈਸ਼ਨ 19 20 ਜੂਨ ਦਾ ਹੈ 2023 ਦਾ ਉਹ ਸੀ ਨੌਨ ਰਿਲੀਜ਼ ਆਫ ਰੂਰਲ ਡਿਵੈਲਪਮੈਂਟ ਫੀ ਕਿ ਜਿਹੜਾ ਉਦੋਂ ਹੁਣ ਜਿਹੜਾ 8-9000 ਕਰੋੜ ਰੁਪਏ ਦਾ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਸੈਂਟਰ ਨੇ ਰੋਕਿਆ ਤੇ ਮਾਨ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਅਸੀਂ ਮਿੰਨੂ ਪਸਾ ਪਤਾ ਕਿ ਇਹਨਾਂ ਕੋ ਪੈਸੇ ਪਾਕਿਸਤਾਨ ਦੇ ਤਾਂ ਮੈਂ ਭਾਵੇਂ ਸੁਪਰੀਮ ਕੋਰਟ ਜਾਵਾਂ ਕਿਸਾ ਪੈਸੇ ਮੈਂ ਲੈ ਕੇ ਦਵਾਂ ਅੱਜ ਦੇ ਦਿਨ ਐਂਡ ਰਿਜ਼ਲਟ ਜ਼ੀਰੋ ਇੱਕ ਪੈਸਾ ਔਣੇ ਚਾਰ ਛਾਲੀਆਂ ਚਾਰ ਹੀ ਹੋ ਚੱਲੇ ਨੇ ਬੀਤਣ ਤੋਂ ਬਾਅਦ ਵੀ ਐਂਡ ਰਿਜ਼ਲਟ ਜ਼ੀਰੋ ਸਪੈਸ਼ਲ ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ ਸੈਸ਼ਨ ਦੀ ਗੱਲ ਕਰਾਂ ਫਿਰ ਚੌਥਾ ਸੈਸ਼ਨ ਆਇਆ 5 ਮਈ 2025 ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਤੇ ਵਾਟਰ ਸ਼ੇਅਰਿੰਗ ਐਂਡ ਰਿਪੀਲ ਆਫ ਪੰਜਾਬ ਹੈ। ਵਡੇ ਜੀ ਪਾਣੀਆਂ ਦੇ ਰਿਫਾਲੇ ਬਨੇ ਮਾਨਸਾ। ਮੈਂ ਉਸੇ ਪੰਜਾਬ ਪੁਲਿਸ ਲਾਤੀ ਐ ਮੈਂ ਸੀਆਰਪੀਐਫ ਲਾਣੀ ਨਹੀਂ ਉੱਤੇ ਮੈਂ ਹੋਮ ਨਹੀਂ ਦੇਣਾ ਮੈਂ ਕਿੱਥੋਂ ਬਕਾ ਨਹੀਂ ਜਾਂਦੇ। ਸੀਆਰਪੀਐਫ ਵੀ ਆ ਗਈ ਤੇ ਪੰਜਾਬ ਪੁਲਿਸ ਵਾਪਸ ਆ ਗਈ ਤੇ ਉਹ ਉੱਥੇ ਲੱਗੀ। ਐਂਡ ਰਿਜ਼ਲਟ ਅਜੇ ਤੱਕ ਕੰਪਲੀਟਲੀ ਸੀ। ਪਾਖੜਾ ਬਿਆਸ ਵਾਲੇ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਬਕਾਇਦਾ ਤੌਰ 'ਤੇ ਪੁੱਛਦੇ ਰਹੇ ਆ ਕਿ ਪਾਣੀ ਡੇਂਜਰ ਲੈਵਲ ਤੋਂ ਉੱਤੇ ਚਲਾ ਗਿਆ ਇਹਨੂੰ ਖੋਲ ਦੀਏ ਗਿੱਟਾਂ ਨੂੰ ਥੋੜਾ ਥੋੜਾ ਐਸੋ ਬਕਾਇਦਾ ਤੌਰ 'ਤੇ ਆ ਗਿਆ ਬਿਲਕੁਲ ਸੋ ਅਜੇ ਤੱਕ ਪੰਜਾਬ ਨੂੰ ਇਹ ਨਹੀਂ ਪਤਾ ਕਿ ਪਾਖੜਾ ਬਿਆਸੀ ਮੈਨੇਜਮੈਂਟ ਨੇ ਇਹਨਾਂ ਦੀ ਗੱਲ ਕੀ ਹੋਈ ਤੇ ਪੰਜਾਬ ਡੁੱਬਿਆ ਗਿਆ ਫਿਰ ਪੰਜਵਾਂ ਸੈਸ਼ਨ ਆਇਆ ਸਪੈਸ਼ਲ 10 ਤੋਂ 15 ਜੁਲਾਈ ਡਿਸਕਸ਼ਨ ਔਨ ਵਾਰ ਅਗੇਂਸਟ ਡਰੱਗਸ ਐਂਡ ਨਾਰਕੋਟਿਕਸ ਨਸ਼ੇ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਸੀ ਉਹਦੇ ਜੇ ਸਪੈਸ਼ਲ ਸੈਸ਼ਨ ਸੀ ਅਲਟੀਮੇਟਲੀ ਅਜਿਹੇ ਦਿਨ ਤੱਕ ਰਿਜ਼ਲਟ ਜ਼ੀਰੋ ਕੋਈ ਡਰੱਗਸ ਦੇ ਵਿੱਚ ਨਾ ਕਿਤੇ ਕਮੀ ਆਈ ਅੱਗੇ ਨੂੰ ਵਧਿਆ ਹੀ ਇਹ ਘਟਿਆ ਕੁਝ ਨਹੀਂ ਖੁਦ ਖਬੂਲਦੇ ਨੇ ਕਿ ਸਾਡੇ ਹੱਥ ਵਾਸੇ ਹੈ ਨਹੀਂ ਕੋਈ ਹੁਣ ਇਹਦਾ ਬੇਸਿਕ ਕਾਰਨ ਕੀ ਮੈਂ ਸਾਰੇ ਪੰਜਾਬ ਦੇ ਵਿਦਿਆਰਥੀਆਂ ਨੂੰ ਤੇ ਪੜ੍ਹਨ ਨੂੰ ਤੇ ਆਪਣੇ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ ਕਿ ਸਪੈਸ਼ਲ ਸੈਕਸ਼ਨ ਤਾਂ ਕਰਦੇ ਜੇ ਪ੍ਰੋਰੋਗ ਕਰ ਦਿੰਜੇ ਹਾਊਸ ਪ੍ਰੋਰੋਗ ਹੋ ਜੇ ਤੇ ਫਿਰ ਨਵੇਂ ਸੈਸ਼ਨ ਦੀ ਮਨਜ਼ੂਰੀ ਗਵਰਨਰ ਸਾਹਿਬ ਕੋ ਲੈਣੀ ਪਈ ਤੇ ਜੇ ਗਵਰਨਰ ਸਾਹਿਬ ਕੋ ਮਨਜ਼ੂਰੀ ਲੈਣਗੇ ਫਿਰ ਉਹਦੇ ਵਿੱਚ ਟਾਈਮ ਹੁੰਦਾ ਉਹਦੇ ਵਿੱਚ ਕੁਐਸਚਨ ਆਰ ਜਿਹੜਾ ਸਾਰੇ ਨੇ ਇੰਪੋਰਟੈਂਟ ਜਿਹੜਾ ਇਹਨਾਂ ਦੇ ਮੰਤਰੀਆਂ ਦੀ ਕਾਬਲੀਅਤ ਦਾ ਨਮੂਨਾ ਪੇਸ਼ ਕਰਦਾ ਇਹ ਬੇਸਿਕਲੀ ਉਹਨੂੰ ਬਚਾਉਣ ਵਾਸਤੇ ਸਪੈਸ਼ਲ ਸੈਸ਼ਨ ਦਾ ਮਤਲਬ ਹੁੰਦਾ ਸਾਡੇ ਕੋਲ ਟਾਈਮ ਹੀ ਆ ਗਿਆ ਅਸੀਂ 4 ਦਿਨ ਪਹਿਲੇ ਦੱਸਦਾ ਕਵੈਸਚਨ ਆਨਸਰਸ ਵਾਸਤੇ ਮਿਨਿਮਮ ਤੁਹਾਨੂੰ 3 ਹਫਤੇ ਦਾ ਟਾਈਮ ਚਾਹੀਦਾ ਉਹਨੂੰ ਬਚਾਣ ਵਾਸਤੇ ਇਹ ਟੋਟਲ ਇਹ ਫਰੌਡ ਪੰਜਾਬ ਦੇ ਲੋਕਾਂ ਨੂੰ ਸਮਝਦਿੰਦੀ ਲੋੜ ਹੈ ਇਹਨਾਂ ਦਾ ਕਮੋਡਸ ਅਪਰੈਂਡ ਆਈ ਦਿੱਲੀ 'ਚ ਵੀ ਕੇਜਰੀワਲ ਸਾਹਿਬ ਇਹੀ ਕਰਦੇ ਆਏ ਇੱਥੇ ਵੀ ਇਹ ਕਰ ਰਹੇ ਨੇ ਹਾਊਸਪੂਲ ਨੂੰ ਰੋਕ ਨਹੀਂ ਕਰਨਾ ਇੱਕੋਦਮ ਸਪੈਸ਼ਲ ਸੈਕਸ਼ਨ ਦਾ ਨਾਮ ਦੇ ਦੇਣਾ ਕੱਢਣ ਬਾਅਦ ਇਹਦੇ ਵਿੱਚੋਂ ਤੁਸੀਂ ਵੇਖੋ ਕੋਈ ਕੁਐਸਚਨ ਆਵਰ ਨਹੀਂ ਕੋਈ ਜ਼ੀਰੋ ਆਵਰ ਨਹੀਂ ਅੱਜ ਵੀ ਹੁਣ ਮੈਨੂੰ ਦੱਸੋ ਜੇ ਕੁਐਸਚਨ ਆਵਰੀ ਹੈ ਨਹੀਂ ਕਿਹੜਾ ਆਪਣਾ ਐਮ.ਐਲ.ਏ ਜਿਹੜਾ ਹੈ ਕੋਈ ਵੀ ਭਾਵੇਂ ਆਪੋਜੀਸ਼ਨ ਦਾ ਹੈ ਰੂਲਿੰਗ ਪਾਰਟੀ ਦਾ ਕੀ ਸਵਾਲ ਕਰੇਗਾ ਸਰਕਾਰ ਨੂੰ ਜ਼ੀਰੋ ਆਵਰ ਨਹੀਂ ਲੋਕਾਂ ਨੂੰ ਫਰੋਖਤਿਆਂ ਦੇ ਫੋਨ ਹਰ ਰੋਜ਼ ਗੋਲੀਆਂ ਤੇ ਲੋਕ ਸ਼ਿਕਾਰ ਹੋ ਰਹੇ ਨੇ ਕਿਸੇ ਨੂੰ ਕੋ ਚੁੱਕਿਆ ਜਾ ਰਿਹਾ ਕੋਈ ਮਾਰਿਆ ਜਾ ਰਿਹਾ ਆ ਚੰਡੀਗੜ੍ਹ 'ਚ ਤੁਸੀਂ ਵੇਖਿਆ ਹੁਣੇ ਪਿਛਲੇ ਦਿਨੀ ਇੱਕ ਬਹੁਤ ਵੱਡਾ ਸਾਈਬਰ ਕ੍ਰਾਈਮ ਦਾ ਸਕੈਂਡਲ ਨਿਕਲਿਆ ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਆਈਪੀਐਸ ਅਫਸਰ ਜਿਹੜੇ ਪੰਜਾਬ ਦੇ ਇਨਵੋਲਡ ਨੇ ਉਹ ਜਿਹੜਾ ਰੈਕਟ ਹੈ ਦਾ ਐਪ ਦਾ ਜਿਹੜਾ ਬੈਟਿੰਗ ਰੈਕਟ ਬੈਟਿੰਗ ਦੇ ਰੈਕਟ ਕਰੋੜਾ ਰੁਪਈਆ ਨੇ ਫੜਨਾ ਕਿਸੇ ਨੂੰ ਕੀ ਹੈ ਜਿੱਥੇ ਅਫਸਰ ਹੀ ਚਲਾਉਂਦੇ ਹੋਣ ਅੱਜ ਅਸੀਂ ਜ਼ਿਲ੍ਹੇਵਾਰ ਚ ਪੁੱਛਣਾ ਚਾਹੀਏ ਤੇ ਕੋਈ ਤੁਹਾਡੇ ਜ਼ਿਲ੍ਹੇ ਨੇ ਜ਼ਿਲ੍ਹਾ ਤੋਂ ਬਿਨਾਂ ਸਾਡੇ ਕੋਲ ਜ਼ਿਲ੍ਹਾ ਹੀ ਕੋਈ ਬੈਟਿੰਗ ਐਪ ਚ ਕਿਹੜੇ ਕਿਹੜੇ ਅਫਸਰ ਇਨਵੋਲਡ ਨੇ ਪੰਜਾਬ IPS ਕੋਈ ਅੱਛੇ ਨੇ ਅੱਜ ਹੀ ਅਖਬਾਰਾਂ ਚ ਤੁਸੀਂ ਪੜਿਆ ਹੋਣਾ ਇਹ ਕੇਐਸਏ ਪੰਜਾਬ ਦਾ ਤੇ ਇੱਕ ਹਵਲਦਾਰ ਸੁਖ ਜੀ ਦਿੱਲੀ ਗਏ ਨੇ ਇੱਕ ਡੀਆਈਜੀ ਬਣ ਗਿਆ ਇੱਕ ਹੌਲਦਾਰ ਐਸਪੀ ਬਣ ਗਿਆ ਪੰਜ ਚਾਰ ਆਪਣੇ ਨਾਲ ਲੈ ਗਏ ਨੌਇਡਾ ਤੋਂ ਬੰਦੇ ਚੁੱਕ ਲਿਆnde 10 ਕਰੋੜ ਦੀ ਮੰਗ ਕੀਤੀ ਸਾਈਬਰ ਦੇ ਵਿੱਚ ਇਥੇ ਕੋਸ਼ਿਸ਼ ਕੀਤੀ ਕੇਸ ਬਣਾਉਂਦੀ ਉਹ ਟ੍ਰੇਸ ਹੋਇਆ ਬੰਦੇ ਫੜੇਗੇ ਇੱਕ ਛੋਟਾ ਥਾਣੇਦਾਰ ਐਸਆਈ ਉਹ ਡੀਆਈਜੀ ਬਣ ਗਿਆ ਇੱਕ ਹੌਲਦਾਰ ਐਸਪੀ ਬਣ ਗਿਆ ਇਹ ਉਹਦਾ ਮਤਲਬ ਹੈ ਕਿ ਇਹ ਇਹੋ ਜਿਹੀ ਇੱਕ ਸਰਕਾਰ ਹੈ ਜਿਹਨੂੰ ਪਤਾ ਹੀ ਕੁਝ ਨਹੀਂ ਹੋ ਕੀ ਰਿਹਾ ਜੀ ਜਦੋਂ ਪ੍ਰਧਾਨ ਮੰਤਰੀ ਨੂੰ ਮਿਲਦਾ ਵਕਤ ਤੇ ਉਦੋਂ ਮਾਨਸਾ ਹਸਪਤਾਲ ਢੁੱਲ ਜਾਂਦੇ ਆਹ ਤੁਹਾਡੇ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਾਰੇ ਨੂੰ ਵੱਡੇ ਇਸ ਸਰਕਾਰ ਦੇ ਨੰਬਰ 1 ਬਿਊਰੋਕਰੇਟ ਸਮਝੇ ਜਾਂਦੇ ਨੇ ਉਦੋਂ ਦੇ ਕ੍ਰਿਸ਼ਨ ਕੁਮਾਰ ਜੀ ਨੇ ਇੱਕ ਬਿਆਨ ਨਹੀਂ ਦਿੱਤਾ ਕਿ ਪੰਜਾਬ ਡੁੱਬਿਆ ਕਿਉਂ ਆਹ ਜਿਹੜੇ ਗੋਇਲ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿੰਂ ਦੇਸੀ ਬਾਜੋ ਸਾਹਿਬ 75 ਸਾਲਾਂ ਤੇ ਜਿਹੜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ ਮੈਂ ਕੀਤਾ ਅਸੀਂ 274 75 ਕਰੋੜ ਰੁਪਇਆ ਲਾ ਕੇ 8000 ਕਿਲੋਮੀਟਰ ਡਰੇਨਾ ਸਾਫ ਕੀਤੀਆਂ 74 ਫਨ ਅਸੀਂ ਮਜ਼ਬੂਤ ਕੀਤੇ ਨੇ ਮੈਂ ਦਵੇ ਨਾ ਕਹਿ ਸਕ ਸਰਕਾਰੀਆ ਸਾਫ ਦਾ ਏਰੀਆ ਵੀ ਆ ਮੇਰੇ ਨਾਲ ਰਿਕਨ ਚੌਧਰੀ ਜੀ ਖੜੇ ਇਹ ਨਾ ਦਾ ਏਰੀਆ ਵੀ ਮੇਰਾ ਆਪਣਾ ਕਿਤੇ ਕੋਈ ਬੰਦ ਤੇ 1 ਰੁਪਇਆ ਨਹੀਂ ਲਾਇਆ ਕੋਈ ਵੀ ਸਿੰਗਲ ਡਰੇਨ ਮੈਂ ਆਪਣੇ ਏਰੀਆ ਜਾ ਕੇ ਵੇਖਿਆ ਮਸ਼ੀਨਾ ਜ਼ਰੂਰ ਮੇਰੇ ਸਰਪੰਚਾਂ ਨੇ ਕਿਹਾ ਅਪ੍ਰੈਲ ਦੇ ਮਹੀਨੇ ਚਾਹੀਏ ਫੋਟੋਆਂ ਖਿੱਚੀਆਂ ਤੋੜ ਤਕਾਇ 275 76 ਕਰੋੜ ਰੁਪਇਆ ਜਾਂ ਪੰਜਾਬੀ ਚ ਕਹਿੰਦੇ ਟਕਾਰ ਗਏ ਮੇਰਾ ਸਾਫ ਦਾਅ ਹੈ ਕਿ 100% ਇਹ ਰਲ ਕੇ ਇਹ ਸਾਡੀ ਸਰਕਾਰ ਦੀ ਸਰਕਾਰ ਨੇ ਇਹਨਾਂ ਦੇ ਸੈਕਟਰੀ ਨੇ ਜੋ ਇਹਨਾਂ ਨੂੰ ਆਤਾ ਹੈ ਨੇ ਇਹਨਾਂ ਸਾਰੇ ਦਾ ਵੈਸੇ ਇਹਨਾਂ ਨੂੰ ਇਹ ਸੀ ਬਰਸਾਤਾ ਟਪ ਜਾਣੀ ਹੈ ਅਸੀਂ ਆਪਣੇ ਖਾਤੇ ਚੋਂ ਚੁੱਕ ਲੈਣ ਹਜ਼ਾਰਾਂ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਗਿਆ ਜਿਹੜੇ ਆਲਰੇਡੀ ਇਹ ਪੱਥਰ ਦੇ ਅਸੀਂ ਆਲਰੇਡੀ ਏਮਬਾਕਮੈਂਟਸ ਵੀ ਬਣਾਈਆਂ ਸੀ ਉਹ ਵੀ ਸਾਰੀਆਂ ਵਾਸ਼ ਹੋਵੇ ਹੋ ਗਿਆ ਕਈ ਸੈਂਕੜਾ ਏਕੜ ਪੈੜੀ ਚਲੀ ਗਈ ਤਬਾਹ ਹੋ ਗਈ ਇਹਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੈਂ ਹੋਰ ਸਮੁੱਚੇ ਪੰਜਾਬੀ ਜਗਤ ਨੂੰ ਵਰਲਡ-ਓਵਰ ਵੀ ਅਪੀਲ ਕਰੂੰਗਾ ਮੇਰੇ ਵੀਰੋ ਜਦੋਂ ਕਰੋਨਾ ਚੱਲਦਾ ਸੀ ਕਰੋਨਾ ਦਾ ਐਡਵਾਂਟੇਜ ਲੈਂਦੇ ਹੋਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿੱਦਾਂ ਦਾ ਦੇਸ਼ ਆਜ਼ਾਦ ਹੋਇਆ 47 ਤੋਂ ਬਾਅਦ ਇੱਕ ਪ੍ਰਾਈਮ ਮਿਨਿਸਟਰ ਰੀਲੀਫ ਫੰਡ ਸੀ ਪ੍ਰਾਈਮ ਮਿਨਿਸਟਰ ਦਾ ਰਿਲੀਫ ਆਟ ਉਹਦੇ ਤਰਮੀਮ ਕੀਤੀ ਮੋਸਟ ਪ੍ਰੋਬਬਲੀ ਮੇਰੇ ਕਾ ਸੈਕਸ਼ਨ ਆਥੇ ਤਰਮੀਮ ਕਰਕੇ ਪੀਐਮ ਛੇਰ ਬਣਾਤਾ ਉਹਦਾ ਇੱਕੋ ਫਰਕ ਹੈ ਕਿ ਉਹਦੇ ਥੱਲੇ ਆਰਟੀਆਈ ਦੇ ਥੱਲੇ ਅੰਡਰ ਸਕ루ਟਨ ਨਹੀਂ ਆ ਸਕਦਾ ਕਿੰਨੇ ਕਿੰਨੇ ਪੈਸੇ ਦਿੱਤੇ ਉਹ ਕਿੱਥੇ ਖਰਚ ਹੋਏ ਨਾ ਤੁਸੀਂ ਪੁੱਛ ਸਕਦੇ ਹੋ ਨਾ ਉਹਦੀ ਇਨਫੋਰਮੇਸ਼ਨ ਮਿਲਦੀ ਹੁਣ ਆਹ ਵੇਖੋ ਮਾਨ ਸਾਹਿਬ ਨੇ ਮੈਂ ਤੇ ਅੱਗੇ ਕਹਿਣਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ ਤੇ ਆਪ ਦੀ ਸਰਕਾਰ ਹੈ ਟੋਟਲ ਇਹਨਾਂ ਦਾ ਮਾਡਲ ਸਪਰੈਂਡ ਹੀ ਏਜੰਸੀਆਂ ਦਾ ਇਸਤੇਮਾਲ ਕਰਨਾ ਉਹਨਾਂ ਕੋ ਭੰਚਾਰ ਰੇ ਨੇ ਕੋਈ ਪ੍ਰੈਸ ਨੂੰ ਕੰਟਰੋਲ ਕਰਨਾ ਜੋ ਮੋਦੀ ਸਾਹਿਬ ਦਿੱਲੀ ਚ ਕਰ ਰਹੇ ਨੇ ਉਹੀ ਪੰਜਾਬ ਚ ਇੱਥੇ ਹੋ ਰਿਹਾ ਸਚਾਈ ਨੂੰ ਲੋਕਾਂ ਕੋ ਟੱਕੇ ਨਾਲ ਰੋਕਿਆ ਜਾ ਰਿਹਾ ਹੁਣ ਇੱਥੇ ਵੀ ਆ ਜਿਹੜਾ ਨਵਾਂ ਰੰਗਲਾ ਪੰਜਾਬ ਮੈਂ ਪੁੱਛਣਾ ਚਾਹੁੰਦਾ ਸੀਐਮ ਦਾ ਮਿਸ਼ਨ ਜੋ ਵੀ ਹੈ ਸੀਐਮ ਦੇ ਕੋਲ ਸੀਐਮ ਰਲੀਫ ਫੰਡ ਤੁਸੀਂ ਇਹ ਨੰਬਰ ਜਿਹੜਾ ਨਵਾਂ ਮਿਸ਼ਨ ਨੇ ਮਿਸ਼ਨ ਨਵੇਂ ਦਾ ਮਤਲਬ ਇਹ ਹੈ ਕਿ ਪੈਸੇ ਘੱਲੋ ਨਾ ਤੇ ਕੱਲ ਆਪੋਜੀਸ਼ਨ ਜਾਂ ਕੋਈ ਪੰਜਾਬੀ ਆਰਟੀਆਈ ਦੇ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੇ ਰਾਈਟ ਟੂ ਇਨਫੋਰਮੇਸ਼ਨ ਕਿ ਦੱਸੋ ਜੀ ਕਿਹਨੇ ਕਿਹਨੇ ਕਿੰਨੀ ਕੰਟਰੀਬਿਊਸ਼ਨ ਕੀਤੀ ਹੈ ਤੁਸੀਂ ਇਨਫੋਰਮੇਸ਼ਨ ਹੀ ਲੈ ਸਕਦੇ ਤਾਂ ਪੈਸਾ ਲੱਗਾ ਕਿੱਥੇ ਤਾਂ ਮੇਰੀ ਹੱਥ ਜੋੜ ਕੇ ਪੰਜਾਬੀਆਂ ਵਿਸ਼ੇਸ਼ ਤੌਰ ਤੇ ਐਨ ਆਰ ਆਈ ਜਿਹੜੇ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਇਹ ਜਮਾਤ ਲੋਕਾਂ ਦੇ ਸਾਹਮਣੇ ਪਰਦਾ ਫਾਸ਼ ਹੋ ਟੋਟਲ ਠਗਰੀ ਤੇ ਉਤਰੀ ਹੈ ਝੂੜ ਤੇ ਉਤਰੀ ਹੈ ਪਤਾ ਆਪ ਨੂੰ ਵੀ ਹੈ ਕਿ ਅਸੀਂ ਹੁਣ ਅਖੀਨ ਲੰਬੇ ਮਹੀਨਿਆਂ ਚ ਰਹਿ ਗਏ ਇਹਨਾਂ ਨੇ ਲੈਂਡ ਪੂਲਿੰਗ ਹਰ ਕਿਸਮ ਦੀ ਪੂਲਿੰਗ ਜਿੱਥੋਂ ਜਿੱਥੋਂ ਪੈਸਾ ਨਿਕਲ ਸਕਦਾ ਹੈ ਸਰਕਾਰੀ ਜਾਇਦਾਦਾਂ ਵੇਚਣ ਵਾਲਾ ਹੁਣੇ ਨਵਾਂ ਫਾਰਮੂਲਾ ਵੇਖੋ ਕਿੰਨੀ ਵੱਧ ਕਿਸਮ ਦੀ 5 ਲੱਖ ਏਕੜ ਤਬਾਹ ਹੋਣ ਤੋਂ ਬਾਅਦ 4 ਲੱਖ ਸਾਡੇ ਜਾਨਵਰ ਖਤਮ ਹੋਣ ਤੋਂ ਬਾਅਦ 2300 ਪਿੰਡਾਂ ਦੇ ਪ੍ਰਭਾਵਿਤ ਹੋਣ ਦੇ ਬਾਵਜੂਦ 15000 ਕਰੋੜ ਦੀਆਂ ਸੜਕਾਂ ਸਾਡੇ ਪੁਰਲੇ ਸਾਡੇ ਕਨਵਰਸ ਸਾਡੇ ਬੰਦ ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠੱਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠੱਗੀ ਠੋਰੀ ਦਾ ਚਮੀ ਘੇਟੇ ਮਾਰਦੇ ਰਹਿੰਦੇ ਹੁਣ ਇਹਨੇ ਆ ਰੰਗਲਾ ਪੰਜਾਬ ਬਣਾ ਦਿੱਤਾ ਸੋਦਤ ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆਗੇ ਤੇ ਥੁਰ ਕਿੱਥੇ ਚੱਲੇ ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਣ ਲੱਗੇ ਉਹ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਉਹ ਕੋ ਥੋੜੀ ਬੋੜੀ ਸ਼ਰਮੀ ਕਰ ਲਿਆ ਕਰੋ ਪੰਜਾਬ ਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਪੜਾਉਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਭਲੇ ਕੋਈ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸਾ ਨਾ ਹੋਇਓ ਤੇ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰਿਆਮ ਹੀ ਤੂੰ ਗਲੇ ਚ ਪਾ ਕੇ ਫਰਕਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦੇ ਦਓ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ ਆਪਣੀਆਂ ਰੀਲਾਂ ਚ ਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣਾ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾਦੀ ਕਰਾਈ ਹੈ ਇਲੈਕਸ਼ਨ ਅਨਾਉਂਸ ਹੋ ਗਏ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਦਦੀ ਨੂੰ ਕੋਈ ਅਡੇਲੈਂਡੂ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ ਤਾਂ ਮੇਰੀ ਹੱਥ ਜੋੜ ਕੇ ਪੀ ਲੈਣਾ ਕੋ ਬਚੋ ਇਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਥੀ ਮਿਨਿਸਟਰ ਕੋ ਮੋਰਲ ਕਰਨੇ ਜਾਣੀ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਾਣਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨ ਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਆ ਜਿਹੜੀ ਇਹਨਾਂ 'ਚ 1% ਵੀ ਹੈ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰ ਚੋ ਲੰਬੇ ਇਹ ਇਨਕੁਆਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਨੇ ਫਲੋਰ ਆਫ ਦੀ ਹਾਊਸ ਚ ਮਿਸਲੀਡ ਕੀਤਾ ਪੰਜਾਬ ਨੂੰ ਸਾਰੀ ਆਪੋਜੀਸ਼ਨ ਨੂੰ ਸਾਰੇ ਹਾਊਸ ਨੂੰ ਮਿਸਲੀਡ ਕੀਤਾ ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਅਟਲੀ ਲਾਂਬੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਦੇ ਤੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ opposition party ਦੇ ਕੇ ਕਾਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਗੱਤ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦਿਓ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕੋ ਪੈਸੇ ਤੁਹਾਡੇ ਕੋ ਜੀ ਤੇ ਕਹਿੰਦੇ ਮੈਂ ਕੁਕਣੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਹੀਆਂ ਤਰੇੜਾਂ ਉਹਦੇ ਵੀ ਦਊਂਗਾ ਕਿੰਨਾ ਚਿਰ ਲੋਕਾਂ ਦਾ ਫੇਸਬੁੱਕ ਬਣਾਉਗੇ ਤੋ ਇਸ ਇੱਕ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ ਇਸ ਤੋਂ ਬਾਅਦ ਸਰ ਐਸ ਪੀ ਆਰੇ ਸਰ ਜੇ ਵੀ ਅੱਜ ਡੈਕੋਰੇਟਿਵ ਸੈਂਟਰ ਤੇ ਲੱਗਦਾ ਉਹਨੂੰ ਇਹ ਰੂਲ ਮੰ ਕਿਹਾ ਵੀ ਬਦਲਣ ਵਾਸਤੇ ਕਿ ਉਹਰਲਪ ਕਰ ਪਾਏਗਾ ਕਿਉਂਕਿ ਕੋਈ ਸਸਤਾ ਹੁੰਦਾ ਜਿਵੇਂ ਨਾ ਕਿ ਪੁਰਾਣੇ ਸਪੈਸ਼ਲ ਸੈਸ਼ਨ ਨਾਲ ਕੋਈ ਕੰਮ ਨਹੀਂ ਹੋਦਾ ਇੱਥੇ ਜਿੱਥੇ ਚੇਂਜ ਹੁੰਦਾ ਤਾਂ ਕੰਮ ਦਾ ਸੈਂਟਰ ਲੋਕੀ ਵੀ ਕਿਸਾਨ ਤੁਸੀਂ ਮੈਨੂੰ ਆਪ ਦੱਸੋ ਜਿਹੜੇ ਸੈਂਟਰ ਦੇ ਕਾਨੂੰਨ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ ਜਿਹੜੇ ਸੈਂਟਰਲ ਦੇ ਕਾਨੂੰਨ ਇਟ ਇਜ਼ ਬੰਡ ਫॉर ਦੀ ਹੋਲ ਕੰਟਰੀ ਇਹ ਪੈਸਾ ਹਰ ਸਟੇਟ ਨੂੰ ਜਾਂਦਾ ਕੱਲੇ ਪੰਜਾਬ ਨੂੰ ਨਹੀਂ ਜਾਂਦਾ ਇੱਥੇ ਡਰਮ ਹੈ ਜੀ ਜਿਸ ਦਾ ਲੋਟਸ ਹੋਇਆ ਜਿੰਨੇ ਕੁ ਕੁਝ ਕੀਤੇ ਨੇ ਅਗਨੀ ਵੀਰ ਦਾ ਤੁਸੀਂ ਵੇਖਿਆ ਸੀ ਸਪੈਸ਼ਲ ਸੈਸ਼ਨ ਬੁਲਾਇਆ ਅਗਨੀ ਵੀਰ ਸਾਹਮਣੇ ਸਾਹਮਣੇ ਅਸੀਂ ਅਗਨੀ ਵੀਰ ਤੇ ਇਹਨਾਂ ਨੇ ਸਪੈਸ਼ਲ ਸੈਸ਼ਨ ਸੰਧਿਆ ਸੀ ਕਿ ਅਗਨੀ ਵੀਰ ਨੂੰ ਅਸੀਂ ਰਿਜੈਕਟ ਕਰਦੇ ਹਾਂ ਦੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾ ਜਿਲ੍ਹੇ ਆਹ ਤੇ ਇਹਨਾਂ ਦਾ ਹਾਲ ਹੈ ਜੀ ਸਰ ਆਪ ਵੀ ਤਾਂ ਕੋਈ ਇਹ ਦਿਸ ਇਜ਼ 올 ਅ ਫਰਾਡ ਕਿੰਨੇ ਅਖਬਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ ਮੈਂ ਇਹ ਨਹੀਂ ਕਰਦਾ ਸਪਿੰਸਰ ਦੇ ਅੰਦਰੋਂ ਚਿੱਠੀ ਵੀ ਲਿਖੀ ਆ ਉਹਦੇ ਵਿੱਚ ਤੁਸੀਂ ਕਿਹਾ ਕਿ ਮੋਤੀ ਸਾਹਿਬ ਤੇ ਮਾਨ ਸਾਹਿਬ ਦੇ ਆਪਸੀ ਗੇਲਵੇ ਨਹੀਂ ਮਿਲਦੇ ਕਿ 26 ਤਰੀਕ ਨੂੰ ਪਹਿਲਾਂ ਪਹਿਲਾਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਤੇ ਪਹਿਲਾਂ ਪਹਿਲਾਂ ਜਵਾਬ ਕਿਹਨੋਂ ਕੋਈ ਜਵਾਬ ਆਇਆ ਵੇਖੋ ਅਜੇ ਤੱਕ ਫਾਈਨੈਂਸ ਮਿਨਿਸਟਰ ਨੂੰ ਮੈਂ ਇਮੀਡੀਏਟਲੀ ਮੇਲ ਵੀ ਕੀਤੀ ਹੈ ਚਿੱਠੀ ਵੀ ਪਾਈ ਅਜੇ ਤੱਕ ਜਵਾਬ ਨਹੀਂ ਸਰ ਸਦਨ ਨੂੰ ਉਠਾएंगे ਇਸੇ 12000 ਕਰੋੜ ਰੁਪਏ ਆਕ <णत्ति> <णति> इसीलिए <णति> तो आए हैं सर सर आप दिखाए बताइए लालपुरा की सस्पेंशन को लेकर भी कुछ सोचा है सर बिल्कुल